ਹਾਂਜੀ ਹਾਂ।
ਅੱਗੇ ਬਾਕੀ ਦੱਸੋ।
ਗਵਾਹ ਵੀ ਨਾਲ ਲੈਣਗੇ।
ਚੈੱਕ ਲਿਸਟ ਦੇ ਦਿਓ।
ਦੇ ਦਿਓ ਤੁਹਾਨੂੰ ਮੈਡਮ ਨੂੰ, 30-40 ਪੇਜ ਕੱਢ ਕੇ ਦਿੱਤੇ ਸੀ ਤੁਹਾਨੂੰ।
ਕੀ ਲੱਗਦਾ ਕੀ ਹੈ ਲਾਲਕਾ ਜੀ, ਇੱਕ ਪਾਸੇ ਸਰਕਾਰ ਕਹਿੰਦੇ ਨਿਰਪੱਖ ਚੋਣਾਂ, ਇੱਕ ਪਾਸੇ ਕਾਂਗਰਸੀ ਉਮੀਦਵਾਰ ਦੀ ਫਾਈਲ ਚੋਰੀ ਹੋ ਗਈ?
ਕੋਈ ਨਿਰਪੱਖ ਚੋਣ ਨਹੀਂ ਹੋ ਰਹੀ, ਚੋਣ ਬਿਲਕੁਲ ਗੁੰਡਾਗਰਦੀ ਦੀ ਹੋ ਰਹੀ ਹੈ। ਤੁਸੀਂ ਐਸਐਸਪੀ ਸਾਹਿਬ ਦਾ ਦੇਖ ਲਓ, ਤੁਸੀਂ ਐਸਐਸਪੀ ਸਾਹਿਬ ਦਾ ਸੁਣੀ ਆ ਸਾਰਿਆਂ ਨੇ ਵੀਡੀਓ, ਆਡੀਓ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਦਾਂ ਦਾ ਕੁਝ ਹੋਏਗਾ ਤਾਂ ਫਿਰ ਇਹ ਬਹੁਤ ਵੱਡਾ ਨੁਕਸਾਨ ਹੋਏਗਾ ਪੰਜਾਬ ਦੇ ਲੋਕਾਂ ਦਾ। ਸੋ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜੀ ਗੁੰਡਾਗਰਦੀ ਆ ਇੱਥੇ ਐਸਡੀਐਮ ਕੰਪਲੈਕਸ ਦੇ ਵਿੱਚੋਂ ਬੰਦੇ ਦੀ ਕਿਸੇ ਦੀ ਫਾਈਲ ਖੋਹ ਕੇ ਲੈ ਗਏ। ਮੈਂ ਕਿਸੇ ਵੀ ਪਾਰਟੀ ਦੇ ਹੱਕ 'ਚ ਨਹੀਂ ਕਿ ਕੋਈ ਬੰਦਾ ਕਿਸੇ ਦੀ ਕੋਈ ਫਾਈਲ ਖੋਹ ਕੇ ਲੈ ਕੇ ਜਾਵੇ, ਕਿਉਂਕਿ ਹਰ ਬੰਦੇ ਦਾ ਰਾਜਨੀਤਿਕ ਅਗਲੇ ਦਾ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਕੋਈ ਵੀ ਬੰਦਾ ਆ ਕੇ ਆਪਣੇ ਕਾਗਜ਼ ਭਰ ਕੇ ਤੇ ਇਸ ਮੁੱਢਲੀ ਰਾਜਨੀਤੀ ਦਾ ਜਿਹੜਾ ਹੈਗਾ, ਲੋਕਤੰਤਰ ਦਾ ਜਿਹੜਾ ਪਹਿਲਾ ਹੈਗਾ ਸਿਸਟਮ, ਉਹਦੇ ਵਿੱਚ ਲੋਕਾਂ ਨੂੰ ਇਲੈਕਸ਼ਨ ਲੜਨ ਦਿਓ। ਸੋ ਇਹ ਅੱਜ ਮੇਰੇ ਸਾਹਮਣੇ ਇੱਥੇ ਮੈਂ ਦੇਖਿਆ ਕਿ ਫਾਈਲ ਖੋਹ ਕੇ ਬੰਦਾ ਦੌੜ ਰਿਹਾ ਤੇ ਇੱਥੇ ਪੁਲਿਸ ਜਿਹੜੀ ਖੜੀ ਆ ਉਹ ਤਮਾਸ਼ਬੀਨ ਬਣ ਕੇ ਦੇਖ ਰਹੀ ਹੈ। ਇੱਕ ਬੰਦਾ ਗੇਟ ਲੱਗਿਆ ਹੋਇਆ ਸਾਹਮਣੇ, ਗੇਟ ਤੋਂ ਬਾਹਰ ਬੰਦਾ ਕਿਵੇਂ ਦੌੜ ਕੇ ਚਲਾ ਗਿਆ?
ਪਲਾਨ B ਹੋ ਗਿਆ, ਕਿਉਂਕਿ ਪੁਲਿਸ ਵਾਇਰਲ ਹੋ ਗਿਆ ਵੀ ਅੰਦਰ ਕੋਈ ਕਾਰਵਾਈ ਨਹੀਂ ਕਰੀ, ਹੁਣ ਪਲਾਨ B ਕਰ ਲਿਆ।
ਬਿਲਕੁਲ, ਅੰਦਰ ਵੀ ਕਾਰਵਾਈਆਂ ਸ਼ੁਰੂ ਕਰਤੀਆਂ, ਬਾਹਰ ਤਾਂ ਹੁੰਦੀਆਂ ਹੀ ਸੀਗੀਆਂ, ਅੰਦਰ ਵੀ ਸ਼ੁਰੂ ਕਰਤੀ, ਇੱਕ ਸ਼ੁਰੂਆਤ ਕਰਤੀ ਫਾਈਲ ਖੋਹਣ ਦੀ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਹੋਇਆ ਫੈਸਲਾ?
ਵੀਡੀਓ ਵਾਇਰਲ ਹੋਣ ਤੋਂ ਬਾਅਦ ਚ ਸਾਰੇ ਪੁਲਿਸ ਅਫਸਰਾਂ ਨਾਲ ਇਹਨਾਂ ਨੇ ਜਿਹੜੀ ਐਸਐਸਪੀ ਸਾਹਿਬ ਨੇ ਮੀਟਿੰਗ ਕਰਕੇ ਕੀਤਾ। ਅਸੀਂ ਚੋਣ ਕਮਿਸ਼ਨ ਨੂੰ ਮੰਗ ਕਰਦੇ ਹਾਂ ਕਿ ਆ ਹੁਣੇ ਹੀ ਇਸ ਗੱਲ ਦਾ ਫੜ ਲਿਆ ਜਾਵੇ, ਜੇ ਐਸਐਸਪੀ ਰਹਿ ਗਿਆ ਜਾਂ ਇਹ ਬੀਡੀਪੀਓ ਦੀ ਵੀਡੀਓ ਰਹਿ ਗਈ ਤਾਂ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਸੁਰੱਖਿਅਤ ਨਹੀਂ ਹੋਏਗਾ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਜਲਦੀ ਇਸ ਦਾ ਪ੍ਰਬੰਧ ਕਰੇ ਚੋਣ ਕਮਿਸ਼ਨ।
ਤੁਹਾਡੀ ਜ਼ਿੰਮੇਵਾਰੀ ਬਣਦੀ, ਬੇਨਤੀ।
ਬਹੁਤ ਕਰਤਾ, ਬੁਲਾ ਕੇ ਵੀ ਕਹਿਤਾ, ਸਮਝਾ ਕੇ ਵੀ ਕਹਿਤਾ, ਜੇ ਕਿਸੇ ਨੂੰ ਕੋਈ ਮਦਦ ਚਾਹੀਦੀ ਹੈਗੀ ਹੈ ਫਾਰਮ ਭਰਨ 'ਚ, ਮੇਰੀ ਟੀਮ ਬੈਠੀ ਹੈਗੀ ਹੈ।
ਕੋਈ
Thank you.
DM ਸਾਹਿਬ ਦੇ ਕਮਰੇ ਦੇ ਅੱਗੇ ਕਾਗਜ਼ ਭਰੇ ਜਾ ਰਹੇ ਨੇ, ਉੱਥੇ ਸਾਰਾ ਹੋ ਰਿਹਾ। ਉੱਥੇ ਬੰਦੇ ਆਏ ਦੋ, ਆ ਕੇ ਫਾਈਲ ਗੁਰਮੀਤ ਕੌਰ ਸਾਬਕਾ ਸਰਪੰਚ ਦੇ ਹੱਥ ਵਿੱਚ, ਜੋ ਕੈਂਡੀਡੇਟ ਆ ਉਹਦੇ ਹੱਥ ਵਿੱਚੋਂ ਖੋਹ ਕੇ ਫਾਈਲ ਭੱਜਿਆ, ਜੋ ਕਿ ਪੂਰੇ ਫੋਰਸ ਬਹੁਤ ਸੀ ਉਹਨਾਂ ਦੀ ਮੌਜੂਦਗੀ ਵਿੱਚ ਦੀ ਬਾਹਰ ਲਿਕੜ ਕੇ ਭੱਜ ਗਿਆ ਬੰਦਾ, ਜਾ ਕੇ ਬਾਹਰ ਫਾਈਲ ਪਾੜਤੀ।
ਨੋਮੀਨੇਸ਼ਨ ਕਿਹਨੇ ਕਰਨੇ ਤੇ ਜਿਹੜੇ ਹੈਗੇ ਕਾਗਜ਼?
ਇਹ ਗੁਰਮੀਤ ਕੌਰ ਨੇ।
ਕਾਦੇ ਚ? ਬਲਾਕ ਸੰਮਤੀ?
ਬਲਾਕ ਸੰਮਤੀ ਚ।
ਕਿਹੜੀ ਪਾਰਟੀ ਵੱਲੋਂ ਸੀ?
ਕਾਂਗਰਸ ਪਾਰਟੀ ਵੱਲੋਂ, ਬਨੇਰਾ ਬਲਾਕ ਤੋਂ।
ਕਿੰਨੇ ਬੰਦੇ ਤੇ ਜਿਹੜੇ ਭੱਜੇ ਨੇ?
ਉਹ ਦੋ ਬੰਦੇ ਤੇ।
ਪੁਲਿਸ ਨੇ ਕੀ ਕੀਤਾ ਜੀ?
ਨਹੀਂ, ਪੁਲਿਸ ਨੇ ਕੁਛ ਨਹੀਂ ਕਰਿਆ। ਪੁਲਿਸ ਦੇ ਤਾਂ ਕੋਲੋਂ ਦੀ ਜਾ ਕੇ ਲੰਘ ਕੇ, ਉਹ ਛਾਲ ਮਾਰ ਕੇ ਲੰਘ ਗਿਆ, ਜਾ ਕੇ ਅੱਗੇ ਫਾਈਲ ਪਾੜ ਕੇ ਭੱਜ ਗਿਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਉਹ 'ਤੇ ਪਰਚਾ ਹੋਵੇ, ਜਿਸ ਬੰਦੇ ਨੇ ਪੜਾਏ ਨੇ ਕਾਗਜ਼, ਕਿਹਦੀ ਸਹਿ ਨਾਲ ਪਾਟੇ ਨੇ। ਚੋਣ ਕਮਿਸ਼ਨ ਨੂੰ ਕਹਿੰਦੇ ਆ ਵੀ ਇਹਦੇ ਪਰਚਾ ਹੋਵੇ, ਕਾਰਵਾਈ ਹੋਵੇ।
ਉਹ ਨਾਲੇ ਲੈ ਕੇ ਫਾਰਮ ਨੂੰ?
ਹਾਂ, ਫਾਰਮ ਖੋਹ ਕੇ ਨਾਲ ਲੈ ਗਏ।
ਤੇ ਹੁਣ ਤੁਸੀਂ ਕਿਵੇਂ ਫਿਲ ਕਰੋਗੇ ਦੁਬਾਰਾ?
ਦੁਬਾਰੋਂ ਹੁਣ ਦੇਖਦੇ ਹਾਂ, ਤਿਆਰ ਕਰਾਵਾਂਗੇ ਜੇ ਹੋਏ।
ਲਾਸਟ ਦਿਨ ਆ।
ਲਾਸਟ ਦਿਨਾਂ ਮੈਨੂੰ ਲੱਗਦਾ ਹੋਣੇ ਨਹੀਂ ਹੈਗੇ। ਉਹ ਤਾਂ ਇੱਕ ਕੈਂਡੀਡੇਟ ਜਿੱਤਣ ਦੇ ਮਾਰੇ ਨੇ ਕੈਂਡੀਡੇਟ ਨੇ ਕਰਿਆ ਕੰਮ।
ਨੰਗਾ ਨਾਚ ਸ਼ੁਰੂ ਹੋ ਚੁੱਕਾ।
ਪੁਲਿਸ ਵੱਲੋਂ ਬਿਲਕੁਲ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਿਲਕੁਲ ਪੀਸਫੁਲ ਤੇ ਨੀਟ ਐਂਡ ਕਲੀਨ ਇਲੈਕਸ਼ਨਸ ਕਰਾਵਾਂਗੇ। ਤੁਹਾਨੂੰ ਅਸੀਂ ਇੱਕ ਦੋ ਦਿਨ ਪਹਿਲਾਂ ਵੀ ਇਹੀ ਗੱਲ ਦੱਸੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਹੋਏਗਾ।
ਬਿਲਕੁਲ। ਕੋਈ ਪਤਾ ਲੱਗਿਆ ਕੋਈ ਇੱਕ ਬਨੇਰਾ ਜਿਹੜੀ ਬਲਾਕ ਸੰਮਤੀ ਦੇ ਉਮੀਦਵਾਰ ਦੀ ਅੰਦਰੋਂ ਫਾਈਲ ਖੋਹ ਕੇ ਕੋਈ ਬੰਦਾ ਭੱਜਿਆ?
ਉਹ ਹੁਣੇ ਨੋਟਿਸ 'ਚ ਆਈ ਹੈ ਗੱਲ ਤੇ ਉਹ ਸਾਡੇ ਐਸਐਚਓਜ਼ ਨੇ ਚੇਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਕੋਈ ਗੱਲ ਨਹੀਂ, ਉਹ ਵੈਰੀਫਾਈ ਕਰਕੇ ਉਹ ਕੇਸ ਰਜਿਸਟਰਡ ਕਰਾਂਗੇ ਤੇ ਉਹਦੇ ਤੇ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਕੈਮਰੇ 'ਚ ਰਿਕਾਰਡਿੰਗ ਵੀ ਆਈ ਸਰਕਾਰੀ ਕੈਮਰੇ 'ਚ, ਉਹ ਜਿਹੜਾ ਨੌਜਵਾਨ ਸੀ ਕੁਝ ਸਮੇਂ ਪਹਿਲਾਂ ਇੱਕ ਸਰਪੰਚ ਉਸ ਨੂੰ ਅੰਦਰ ਲੈ ਕੇ ਜਾ ਰਿਹਾ ਜੀ।
ਕੁਝ ਦਿਨ ਪਹਿਲਾਂ?
ਨਹੀਂ, ਹੁਣ ਇੱਥੋਂ ਹੀ ਗੇਟ ਤੋਂ ਉਹ ਲੈ ਕੇ ਗਿਆ ਜੀ ਸਰਪੰਚ ਜਿਹੜਾ ਮੁੰਡਾ।
ਨਹੀਂ, ਕੋਈ ਨਹੀਂ, ਜੇ ਨਾਲ ਉਹਦੇ ਕੋਈ ਹੈਗਾ, ਕੋਈ ਸਪੋਰਟ ਕਰ ਰਿਹਾ ਹੈਗਾ, ਤਾਂ ਉਹਦਾ ਵੀ ਜਿਹੜਾ ਰੋਲ ਵੈਰੀਫਾਈ ਕਰਕੇ ਤੇ ਉਹਨੂੰ ਵੀ ਕਾਨੂੰਨੀ ਪ੍ਰਕਿਰਿਆ ਮਤਲਬ ਉਹਨੂੰ ਝੱਲਣੀ ਪੈਣੀ ਹੈ।
ਦੁਬਾਰਾ ਨਾ ਹੋਵੇ ਸਰ ਇਸ ਤਰ੍ਹਾਂ ਦੇ ਕੋਈ ਸਬੰਧ ਪ੍ਰਬੰਧ?
ਨਹੀਂ, ਬਿਲਕੁਲ ਪੁਖਤਾ ਪ੍ਰਬੰਧ ਕੀਤੇ ਨੇ। ਮੈਂ ਸਾਰੇ ਨਾਕੇ ਚੈੱਕ ਕਰਕੇ ਆਇਆ ਹੁਣੇ ਤੇ ਸਾਰਿਆਂ ਨੂੰ ਬਰੀਫ ਕਰਕੇ ਆਇਆ ਵੀ ਸਿਰਫ ਕੈਂਡੀਡੇਟ ਤੋਂ ਬਿਨਾਂ ਕਿਸੇ ਨੂੰ ਅੰਦਰ ਆਉਣ ਨਹੀਂ ਦੇਣਾ।